ਜਿਹੜੀ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਿਹੜੀ ਚੋਣ ਹੋਈ ਆ, ਉੱਥੇ ਹਰਿਆਣੇ ਦੇ ਸਿੱਖ ਹੀ ਜਿੱਤੇ ਆ, ਬਾਦਲਕੇ ਨਹੀਂ ਜਿੱਤੇ। ਪਹਿਲੀ ਤਾਂ ਗੱਲ ਇਹ ਆ, ਉਹ ਭਾਵੇਂ A, B, C, D ਕੋਈ ਵੀ ਜਿੱਤਿਆ ਵਾ, ਉਹ ਹਰਿਆਣੇ ਦੇ ਸਿੱਖ ਹੀ ਜਿੱਤੇ ਆ, ਉੱਥੇ ਬਾਦਲਕੇ ਨਹੀਂ ਜਿੱਤੇ। ਪਹਿਲੀ ਤੇ ਗੱਲ।
ਝੀਂਡਾ ਸਾਹਿਬ ਦੀ ਜਿੱਤ ਨੂੰ ਕਿਵੇਂ ਵੇਖਦੇ ਆ? ਝੀਂਡਾ ਸਾਹਿਬ ਦੀ
ਮੈਂ ਦੱਸਦਾ ਜੀ। ਹੁਣ ਚਲੋ ਝੀਂਡਾ ਸਾਹਿਬ ਵੀ ਜਿੱਤ ਗਏ, ਵਧੀਆ ਗੱਲ ਹੈ, ਮਾੜੀ ਗੱਲ ਥੋੜੀ ਆ, ਲੋਕਾਂ ਦਾ ਫਤਵਾ ਵਾ। ਦਾਦੂਵਾਲ ਸਾਹਿਬ ਉੱਥੇ ਹਾਰ ਗਏ ਆ। ਦਾਦੂਵਾਲ ਸਾਹਿਬ ਦੀ ਹਾਰ ਦਾ ਕਾਰਨ ਇਹ ਲੋਕਲ ਆ ਕੁਛ। ਉਹ ਜਿਹੜਾ ਵੀਰ ਬਿੰਦਰ ਸਿੰਘ ਖਾਲਸਾ ਉੱਥੇ ਖੜਿਆ ਸੀ, ਉਹ ਲੋਕਲ ਸੀ ਕਾਲਿਆਂ ਵਾਲੀ ਦਾ, ਤੇ ਕਾਲਿਆਂ ਵਾਲੀ ਦੀ ਵੋਟ ਆ ਉੱਥੇ 27-2800। ਉਹ ਪਿੰਡ ਵਾਲਿਆਂ ਫੈਸਲਾ ਹੀ ਕਰ ਲਿਆ ਕਿ ਅਸੀਂ ਆਪਣੇ ਪਿੰਡ ਦੇ ਬੰਦੇ ਨੂੰ, ਆਪਣੇ ਗਰਾਈ ਨੂੰ ਵੋਟ ਪਾਉਣੀ, ਅਸੀਂ ਬਾਹਰ ਨਹੀਂ ਪਾਉਣੀ। ਉਹ ਇਹ ਸਾਰੇ ਦਾ ਸਾਰਾ ਜਿਹੜਾ ਵਾ ਕਾਲਿਆਂ ਵਾਲੀ, ਉੱਥੇ ਮੈਰਿਟ ਡੀਮੈਰਿਟ ਕੋਈ ਨਹੀਂ ਵੇਖੀ ਗਈ ਵੀ ਇਹ ਸਾਡੇ ਪਿੰਡ ਦਾ ਵਾ। ਦੂਸਰੀ ਗੱਲ, ਜਿਹੜੇ ਸੰਤ ਪੁਰਸ਼ ਸੀ ਆਲੇ ਦੁਆਲੇ, ਜਿਹੜੇ ਬਾਬਾ ਬਲਜੀਤ ਸਿੰਘ ਦਾਦੂਵਾਲ ਨਾਲ ਖਾਰ ਖਾਂਦੇ ਸੀ ਜਾਂ ਸਰੀਕਾ ਰੱਖਦੇ, ਉਹਨਾਂ ਵੀ ਮਦਦ ਕੀਤੀ, ਬਾਦਲਕਿਆਂ ਵੀ ਰੱਜ ਕੇ ਮਦਦ ਕੀਤੀ ਉਹਦੀ ਪੈਸੇ ਨਾਲ ਵੀ।
ਬਾਬਿਆਂ ਦੇ ਵਿੱਚ ਵੀ ਸਰੀਕਾ ਹੁੰਦਾ?
ਹਾਂ ਜੀ ਜੀ ਜੀ, ਪੂਰਾ ਪੂਰਾ। ਪੂਰਾ। ਉਹਨਾਂ ਸਾਰਿਆਂ ਨੇ ਜਾਣੀ ਕਿ ਜਿਵੇਂ 1979 ਤੁਹਾਨੂੰ ਯਾਦ ਹੋਏਗਾ ਕਿ ਬਾਬੇ ਬਕਾਲੇ ਸੀਟ ਤੋਂ ਭਾਈ ਅਮਰੀਕ ਸਿੰਘ ਨੂੰ ਹਰਾਉਣ ਲਈ ਸਾਰੇ ਬਾਦਲਕੇ ਇਕੱਠੇ ਹੋ ਗਏ ਸੀ।